ਤੁਸੀਂ ਸਾਡੇ ਪਿੱਛੇ ਦੇਖ ਹੀ ਚੁੱਕੇ ਹੋ ਅਸੀਂ ਕਿੱਥੇ ਆਏ ਹੋਏ ਆ। ਅਸੀਂ ਵੀ ਇੱਕ ਬੂਟਾ ਲੈ ਲਿਆ ਸੀਗਾ ਬਾਹਰੋਂ ਤੇ ਆਪਾਂ ਅਰਦਾਸ ਅੰਦਰ ਕਰਵਾ ਕੇ ਇਹਨੂੰ ਲਗਾਵਾਂਗੇ ਅੰਦਰ। ਸਰਾਂ ਦੇ ਬਾਹਰ ਅੱਜ ਸੰਡੇ ਕਰਕੇ ਚਾਰ ਸਾਹਿਬਜ਼ਾਦੇ ਮੂਵੀ ਵਿਖਾਈ ਜਾ ਰਹੀ ਹੈ। ਤੁਸੀਂ ਵੇਖੋ ਕਿਵੇਂ ਸੰਗਤ ਅੱਜ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome back to our YouTube channel. ਜਿਵੇਂ ਕਿ ਤੁਹਾਨੂੰ ਅਸੀਂ ਪਿਛਲੇ ਬਲੌਗ ਵਿੱਚ ਦੱਸਿਆ ਕਿ ਸਾਡੀ Anniversary ਆ, ਸੋ ਅਸੀਂ ਕਿਹਾ ਸੀ ਇੱਕ ਬਹੁਤ ਖਾਸ ਜਗ੍ਹਾ ਤੇ ਜਾ ਰਹੇ ਹਾਂ। ਤੁਸੀਂ ਸਾਡੇ ਪਿੱਛੇ ਦੇਖ ਹੀ ਚੁੱਕੇ ਹੋ ਅਸੀਂ ਕਿੱਥੇ ਆਏ ਹੋਏ ਆ। ਸੋ ਅਸੀਂ ਆਏ ਹੋਏ ਆ ਜੀ Patna sahib. ਇਸ ਵੇਲੇ ਹੈਗੇ ਆ ਬਾਲ ਲੀਲਾ ਗੁਰਦੁਆਰੇ ਦੇ ਵਿੱਚ ਤੇ ਅਸੀਂ ਫਰੈਸ਼ ਹੋ ਕੇ ਹੁਣ ਰੈਡੀ ਹੋ ਕੇ ਆਏ ਆ। ਅਸੀਂ ਪਹਿਲਾਂ ਛਕਾਂਗੇ ਲੰਗਰ।
हमको भूख लगी है, फिर लंगर खाएंगे, फिर गुरुद्वारा के दर्शन करेंगे।
ਸੋ ਦੂਜੀ ਗੱਲ ਇਹ ਹੈ ਕਿ ਤੁਸੀਂ ਪਿਛਲੇ ਬਲੌਗ ਦੇ ਵਿੱਚ ਨਾ ਤੇ ਅਸੀਂ ਕਹਿਣਾ ਸੀਗਾ ਕਿ ਬਹੁਤ ਜ਼ਿਆਦਾ ਤੁਸੀਂ ਸਾਨੂੰ Anniversary ਦੀਆਂ ਵਿਸ਼ਿਜ਼ ਭੇਜੀਆਂ ਆ। ਸੋ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਸਾਨੂੰ।
लंगर हॉल लेके जाते हैं और जो भी इंटरनेशनल रहते हैं, नेशनल रहते हैं, उन सबको भी हम आप गुरुद्वारा घुमाते हैं, Patna sahib गुरुद्वारा। आइए हमारे साथ, आप पहले खाते हैं लंगर।
ਪ੍ਰਸ਼ਾਦਾ ਛਕ ਲਿਆ। 2 ਦਿਨ ਹੋ ਗਏ ਸੀ ਆਪਾਂ ਸਹੀ ਤਰ੍ਹਾਂ ਰੋਟੀ ਨਹੀਂ ਸੀ ਖਾਧੀ ਕਿਉਂਕਿ ਟ੍ਰੇਨ ਵਿੱਚ ਇੰਨਾ ਵਧੀਆ ਨਹੀਂ ਹੁੰਦਾ। ਹੁਣ ਆਪਾਂ ਗੁਰੂ ਕਾ ਲੰਗਰ ਛਕਿਆ ਤੇ ਬਹੁਤ ਜ਼ਿਆਦਾ ਆਪਾਂ ਵਧੀਆ ਲੱਗਾ, ਨਿਹਾਲ ਹੋਏ, ਦਿਲ ਨੂੰ ਸਕੂਨ ਮਿਲਿਆ। ਸੋ ਹੁਣ ਅਸੀਂ ਜਾ ਰਹੇ ਹਾਂ ਜੀ ਮੱਥਾ ਟੇਕਣ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਹਾਂਜੀ, ਇਹ ਹੈਗਾ ਜੀ ਗੁਰਦੁਆਰਾ ਬਾਲ ਲੀਲਾ। ਸਭ ਤੋਂ ਪਹਿਲਾਂ ਆਪਾਂ ਇੱਥੇ ਮੱਥਾ ਟੇਕਾਂਗੇ।
ਸਰਬ ਠੌਰ ਮੋ ਹੋਵੋ ਸਹਾਇ, ਦੁਸ਼ਟ ਦੋਖ ਤੇ।
ਸੋ ਹੁਣ ਅਸੀਂ ਦਰਸ਼ਨ ਕੀਤੇ ਜੀ ਬਾਲ ਲੀਲਾ ਗੁਰੂ ਘਰ ਅੰਦਰ ਤੇ ਹੁਣ ਆਪਾਂ ਜਾ ਰਹੇ ਹਾਂ ਜੀ Patna sahib ਜਿਹੜਾ ਮੇਨ ਗੁਰੂ ਘਰ ਆ, ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਹੁਣ ਦੀ ਲੋਕਲ ਸੰਗਤ ਵੀ ਕਾਫੀ ਜ਼ਿਆਦਾ ਸੇਵਾ ਕਰਦੀ ਹੈ ਇੱਥੇ। ਹੋਰ ਵੀ ਇੱਥੇ ਰਿਹਾਇਸ਼ਾਂ ਦਾ ਕੰਮ ਚੱਲਦਾ ਪਿਆ ਵਾ। ਬਾਲ ਲੀਲਾ ਗੁਰੂ ਘਰ ਤੇ ਮੇਨ ਗੁਰਦੁਆਰਾ Patna sahib ਦੇ ਲਾਗੇ ਵਿਚਾਲੇ ਨਾ ਕਾਫੀ ਬਾਜ਼ਾਰ ਆ ਉਹਨਾਂ ਦੇ ਗਲੀਆਂ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਹਾਂਜੀ।
छोटे छोटे गली के बीच से हम निकल रहे हैं। हाँ जी। और आपको लेके जाते हैं मेन गुरुद्वारा दर्शन करने के लिए। तो बहुत कुछ आप देख सकते हो।
रसमलाई, गरम दूध भी हम ट्राई करेंगे अभी हमने, ਲੱਸੀ ਐਂਡ ਆਲ। ਤਾਂ ਬੜਾ ਵਧੀਆ ਲੱਗਦਾ ਪਿਆ ਇੱਥੇ ਆ ਕੇ।
मुझे ना बहुत अच्छा लगा, मैं बहुत ज़्यादा अच्छा फील हो रहा है, मुझे बड़ा अच्छा लग रहा है।
ਸੋ ਛੋਟਾ ਛੋਟਾ ਬਾਜ਼ਾਰ ਆ ਇਹ, ਜੋਤੀ ਚੌਂਕ ਵਾਂਗੂ ਦੇਖਿਓ, 360 ਘੁੰਮਣ ਲੱਗ ਪੈਣਾ।
ਹਾਂਜੀ, ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰੂ ਘਰ ਦੇ ਬਾਹਰ, ਗੁਰਦੁਆਰਾ ਸ਼੍ਰੀ Patna sahib, ਜਿੱਥੇ ਕਿ ਗੁਰੂ ਗੋਬਿੰਦ ਸਿੰਘ, ਜੋ ਕਿ ਸਿੱਖਾਂ ਦੇ 10ਵੇਂ ਗੁਰੂ ਸੀ, ਉਹਨਾਂ ਦਾ ਜਨਮ ਸਥਾਨ। ਹੁਣ ਅਸੀਂ ਚੱਲਦੇ ਹਾਂ ਜੀ ਅੰਦਰ ਦਰਸ਼ਨ ਕਰਨ ਗੁਰੂ ਸਾਹਿਬ ਦੇ।
ਭਉ ਨਿਕਟ ਨਾ ਠਾਢ ਭਇਓ।
ਪ੍ਰਦਛਨ ਬਲ ਮੈਂ ਕੁਮਕੁਮ ਅਛਤ ਹੋਤੇ ਕੁਲਾਲ ਦੇਵਪੁਰੀ ਨੀਲ ਦੇਵਨ, ਨੀਲ ਦੇਵਨ ਕੇ ਕੁਲ ਦੂਰ। ਐਸੇ ਚੰਡ ਪ੍ਰਤਾਪ ਤੇ ਦੇਵਨ ਬੜਿਓ, ਤੀਨ ਲੋਕ ਜੈ ਜੈ ਕਰੇ ਨਾਮ ਚਤੁਰ ਚਕਰਵਰਤੀ।
ਹਾਂਜੀ, ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
Good morning. तो आज है ਨੈਕਸਟ ਡੇ।
ਹਾਂਜੀ, ਸੋ ਕੱਲ ਅਸੀਂ ਰਾਤੀ ਵੀ ਤੁਹਾਨੂੰ ਥੋੜੇ ਦਰਸ਼ਨ ਕਰਾਏ ਸੀ। ਸੋ ਹੁਣ ਅਸੀਂ ਜਲਦੀ ਉੱਠ ਗਏ ਹਾਂ, ਕਿਉਂਕਿ ਇੱਥੇ ਆਉਣ ਦਾ ਤਾਂ ਹੀ ਫਾਇਦਾ ਆ, ਘਰੇ ਆਪਾਂ ਸੋਣਾ ਹੀ ਹੁੰਦਾ ਲੇਟ ਤੱਕ। ਸੋ ਹੁਣ ਇਸ ਟਾਈਮ 6 ਵੱਜ ਚੁੱਕੇ ਆ ਤੇ ਅਸੀਂ ਦੋਵੇਂ ਰੈਡੀ ਆ। ਮੰਮੀ ਡੈਡੀ ਸਾਡੇ ਤੋਂ 1 ਘੰਟਾ ਪਹਿਲਾਂ ਚੱਲ ਗਏ ਨੇ। ਤੋ ਅਸੀਂ ਹੁਣ ਜਾ ਰਹੇ ਹਾਂ ਗੁਰੂ ਘਰ। ਉਸ ਤੋਂ ਬਾਅਦ ਡੈਡੀ ਨੇ ਬੱਸ ਬੁੱਕ ਕੀਤੀ ਹੋਈ ਆ, ਲਾਗੇ ਇੱਕ ਗੁਰੂ ਘਰ ਹੈਗਾ, ਅਸੀਂ ਉੱਥੇ ਵੀ ਜਾ ਕੇ ਤੁਹਾਨੂੰ ਦੱਸਾਂਗੇ ਕਿਹੜਾ ਗੁਰੂ ਘਰ ਆ ਤੇ ਉੱਥੇ ਮਤਲਬ ਕੀ ਹੋਇਆ ਸੀ, ਇਤਿਹਾਸ ਕੀ ਉੱਥੇ ਦਾ। ਸੋ ਹੁਣ ਅਸੀਂ ਰੈਡੀ ਹੋ ਕੇ ਪਹਿਲਾਂ ਜਾ ਰਹੇ ਹਾਂ ਮੱਥਾ ਟੇਕਣ, ਉਸ ਤੋਂ ਬਾਅਦ ਆਪਾਂ ਨਿਕਲਾਂਗੇ ਬੱਸ ਦੇ ਵਿੱਚ। ਬੱਸ ਹੈਗੀ 7 ਵਜੇ, ਅਸੀਂ 1 ਘੰਟਾ ਉੱਥੇ ਬਹਿ ਜਾਂਦੇ ਹਾਂ। ਸੋ ਤੁਹਾਨੂੰ ਵੀ ਸਵੇਰੇ ਸਵੇਰੇ ਦਰਸ਼ਨ ਕਰਵਾਉਂਦੇ ਹਾਂ ਗੁਰੂ ਘਰ ਦੇ।
ਤੇਰੀ ਬਖਸ਼ ਨ ਮੇਟੈ ਕੋਈ।
ਸ੍ਰੀ ਵਾਹਿਗੁਰੂ।
ਜੀ, ਸੋ ਹੁਣ ਅਸੀਂ ਬਾਲ ਲੀਲਾ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆ ਚੁੱਕੇ ਹਾਂ ਤੇ ਅਸੀਂ ਥੋੜ੍ਹਾ ਪ੍ਰਸ਼ਾਦਾ ਵੀ ਛਕ ਲਿਆ ਤੇ ਹੁਣ ਅਸੀਂ ਥੋੜ੍ਹਾ ਜਿਹਾ ਬਾਜ਼ਾਰ ਘੁੰਮਾਂਗੇ। 11:30 ਵਜੇ ਸਾਡੀ ਬੱਸ ਹੈਗੀ ਆ ਜਿਹੜੀ ਲੋਕਲ ਗੁਰਦੁਆਰੇ ਸਾਨੂੰ ਵਿਜ਼ਿਟ ਕਰਾਊਗੀ। ਤੇ ਹੁਣ ਆਪਾਂ ਜਾ ਰਹੇ ਹਾਂ ਥੋੜ੍ਹਾ ਜਿਹਾ ਬਾਜ਼ਾਰ ਵੱਲ ਤੇ ਥੋੜ੍ਹਾ ਐਕਸਪਲੋਰ ਕਰਦੇ ਹਾਂ ਬਾਜ਼ਾਰ ਤੇ ਤੁਹਾਨੂੰ ਵੀ ਵਿਖਾਉਂਦੇ ਹਾਂ। ਹਾਂਜੀ, ਪੱਕਾ?
पक्का। तो अब हम पीने आए हैं लस्सी।
ਪੰਜਾਬੀਆਂ ਦੀ ਫੇਵਰੇਟ।
कल से सरदार जी ना ढूंढी जा रहे थे, ढूंढी जा रहे थे, तो फाइनली आज मिल गए तो भैया जी के दुकान में, तो अब हम पियेंगे ये।
ਤੇ
गुरुद्वारा वाले पास ही है, दो ही गुरुद्वारा के पास में, तो आप लोग भी आके यहाँ भैया के दुकान में पी सकते हैं।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਮੈਂ ਤੁਹਾਡੀ ਦੇਖਦੀ ਹੁੰਦੀ ਹਾਂ ਵਲੌਗ।
Thank you ਜੀ। ਤੇ ਸਾਨੂੰ ਇੱਥੇ ਮੈਂ ਹੋਰ ਵੀ ਗੱਲ, ਸਤਿ ਸ਼੍ਰੀ ਅਕਾਲ ਜੀ, ਹੋਰ ਵੀ ਗੱਲ ਮੈਂਸ਼ਨ ਕਰਨੀ ਸੀ। ਇੱਥੇ ਗੁਰੂ ਘਰ ਆਪਾਂ ਐਡੀ ਦੂਰ ਆਏ ਆ, ਇੱਥੇ ਵੀ ਬਹੁਤ ਜ਼ਿਆਦਾ ਸਾਨੂੰ ਜਿਹੜੇ ਸਾਨੂੰ ਫੋਲੋ ਕਰਦੇ ਨੇ, ਮਿਲਦੇ ਨੇ ਤੇ ਬਹੁਤ ਵਧੀਆ ਲੱਗਾ ਵਾਹਿਗੁਰੂ ਦੀ ਕਿਰਪਾ ਨਾਲ। ਹਾਂਜੀ, ਸੋ ਤੁਸੀਂ ਦੇਖਿਆ ਹੋਣੇ ਸਾਡੇ ਜਲੰਧਰ ਤੋਂ ਮਿਲਣ ਵਾਲੇ ਸੀਗੇ ਤੇ ਅਸੀਂ ਕੱਲ੍ਹ ਦੇ ਇੱਥੇ ਆਏ ਹੋਏ ਆ Patna sahib ਤੇ ਬਹੁਤ ਜ਼ਿਆਦਾ ਸਾਨੂੰ ਮਿਲਣ ਵਾਲੇ ਨੇ ਤੇ thank you so ਮੱਚ, ਤੁਹਾਡਾ ਦਿਲੋਂ ਧੰਨਵਾਦ ਆ ਜਿਹੜੇ ਸਾਨੂੰ ਇੰਨਾ ਪਿਆਰ ਕਰਦੇ ਨੇ। ਤੇ ਤੰਜਾ ਹੁਣੀ ਬੈਠੇ, ਹਾਲੇ ਤਾਂ ਸਫਾਈ ਚੱਲਦੀ ਪਈ ਆ। ਇਹਦੀ ਲੱਸੀ ਦਾ ਟੇਸਟ ਥੋੜਾ ਅਲੱਗ ਆ, ਵੈਸੇ ਸਵਾਦ ਆ। ਲੱਸੀ ਤਾਂ ਲੱਸੀ ਹੁੰਦੀ, ਪਰ ਇਹ ਥੋੜਾ ਰਬੜੀ ਵੀ ਡਾਲ ਕੇ ਦਿੰਦੇ, ਡਰਾਈ ਫਰੂਟ ਵੀ ਡਾਲ ਕੇ ਦਿੰਦੇ, ਥੋੜਾ ਸਪੈਸ਼ਲ ਤਰੀਕੇ ਨਾਲ ਬਣਾ। ਨਹੀਂ ਨਹੀਂ, ਬਸ thank you. ਤੇ ਬਹੁਤ ਵਧੀਆ ਬਣਾਉਂਦੇ ਆ। ਇਹ ਜਿਹੜੀ ਮੇਨ ਗੁਰਦੁਆਰਾ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸ੍ਰੀ Patna sahib, ਉਤੋਂ ਤੇ ਬਾਲ ਲੀਲਾ ਗੁਰਦੁਆਰੇ ਦੇ ਵਿਚਾਲੇ ਇੱਕ ਗਲੀ ਪੈਂਦੀ ਆ, ਉੱਥੇ ਇਹਨਾਂ ਦੀ ਦੁਕਾਨ ਆ। ਤੇ ਮੈਂ ਕੱਲ੍ਹ ਦਾ ਮੈਨੂੰ ਮੂਡ ਕਰੀ ਜਾਂਦਾ, ਕ੍ਰੇਵਿੰਗ ਜਿਹੀ ਹੁੰਦੀ ਪਈ ਸੀ ਕਿ ਲੱਸੀ ਪੀ ਲਈਏ, ਤੇ ਹੁਣ ਅੱਜ ਪੀਣ ਆਏ ਆ। ਤੰਜਾ ਕਹਿੰਦੇ
फाइनली लस्सी।
ਜੀ ਅਸੀਂ ਗੁਰਦੁਆਰੇ ਦੇ ਆਸ-ਪਾਸ ਜਿਹੜੇ ਬਾਜ਼ਾਰ ਆ ਉੱਥੇ ਘੁੰਮ ਰਹੇ ਆ ਥੋੜਾ ਜਿਹਾ। ਸੋ ਹੁਣ ਆਪਾਂ ਪੀਣ ਲੱਗੇ ਆ ਨਾਰੀਅਲ ਪਾਣੀ, ਕਿਉਂਕਿ ਗਰਮੀ ਕਾਫੀ ਆ, ਬਾਡੀ ਨੂੰ ਹਾਈਡਰੇਟ ਰੱਖਦਾ ਵਾ। ਤੇ
लगता है दुकान में मालिक ही नहीं है, मैं ही बेच दूंगी।
किसका है ये? आपका है ਜੀ? ਸੋ ਮੈਡਮ ਹੁਣੀ ਹੋ ਰਹੇ ਨੇ ਹਾਈਡਰੇਟ। ਦੇਖੋ ਤੁਸੀਂ, ਇਹ ਗੁਰੂ ਘਰ ਦੇ ਬਾਹਰ ਵਾਲੀ ਰੋਡ ਆ, ਆਪਾਂ ਇੱਧਰ ਖੜੇ ਆ ਜਿਹੜਾ ਮੇਨ ਗੁਰਦੁਆਰਾ ਹੈਗਾ ਅਕਾਲ ਤਖਤ Patna sahib ਦਾ। ਹਾਂਜੀ, ਸੋ ਹੁਣ ਸਾਡੀ ਬੱਸ ਦਾ ਹੋ ਗਿਆ ਟਾਈਮ ਜਿਹੜੀ ਆਪਾਂ ਨੂੰ ਲੋਕਲ ਗੁਰਦੁਆਰੇ ਘੁਮਾਉਂਗੇ।
सुबह वाली कहानी भी बाद में बताएंगे क्या हुआ।
ਸੁਬਹ ਵਾਲੇ ਕੋਈ ਕਹਾਣੀ ਨਹੀਂ ਥੀ। ਹਾਂਜੀ।
हादसा हुआ, हादसा।
ਕੋਈ ਹਾਦਸਾ ਨਹੀਂ ਹੋਇਆ, ਨਾਰਮਲ ਆ। ਸੋ ਲਈ ਸਾਡੀ ਬੱਸ ਆ ਗਈ ਆ ਤੇ ਆਪਾਂ ਹੁਣ ਜਾ ਰਹੇ ਆ ਬਹਿ ਕੇ। ਇਹ ਆ ਜੀ ਬੱਸ ਜਿਹਦੇ ਵਿੱਚ ਆਪਾਂ ਜਾ ਰਹੇ ਆ ਲੋਕਲ ਗੁਰਦੁਆਰੇ ਘੁੰਮਣ ਲਈ।
ਹਾਂਜੀ, ਸੋ ਹੁਣ ਅਸੀਂ ਬਹਿ ਗਏ ਹਾਂ ਜੀ ਬੱਸ ਵਿੱਚ, ਤੇ ਜਿਹੜੇ ਸਾਨੂੰ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਊਗੀ। ਤੇ ਹੁਣ ਵੱਜ ਚੁੱਕੇ ਨੇ 11:30। ਸਵੇਰ ਵਾਲੀ ਸਾਡੀ ਬੱਸ ਥੋੜ੍ਹੀ ਮਿਸ ਹੋ ਗਈ ਸੀ ਤਾਂ ਕਰਕੇ। ਸੋ ਹੁਣ ਅਸੀਂ ਜਾ ਰਹੇ ਹਾਂ ਜੀ।
तो ये बस सेवा देते हैं।
ਹਾਂਜੀ ਹਾਂਜੀ, ਸਾਰੇ ਨੂੰ ਮਤਲਬ ਏਸੀ ਤੇ ਨੌਨ ਏਸੀ ਬੱਸਾਂ ਹੁੰਦੀਆਂ ਵਾ। ਇੱਥੇ ਤੁਸੀਂ ਬੁਕਿੰਗ ਕਰਾ ਸਕਦੇ ਹੋ ਗੁਰੂ ਘਰ ਦੇ ਬਾਹਰਲੇ ਪਾਸੇ, ਤੇ ਤੁਹਾਨੂੰ ਇੱਥੇ ਲੋਕਲ ਜਿੰਨੇ ਵੀ ਇਤਿਹਾਸਕ ਗੁਰਦੁਆਰੇ ਆ, ਛੋਟੇ ਇਤਿਹਾਸਕ ਗੁਰਦੁਆਰੇ ਆ, ਉਹਨਾਂ ਦੇ ਦਰਸ਼ਨ ਕਰਵਾਉਂਦੇ ਨੇ।
और इतना रेट भी एक्सपेंसिव नहीं है।
ਹਾਂਜੀ।
एसी बस कन्वीनियंस के हिसाब से जाएगा।
ਹੁਣ ਅਸੀਂ ਪਹੁੰਚ ਗਏ ਹਾਂ ਜੀ ਪਹਿਲੇ ਗੁਰਦੁਆਰੇ, ਜਿਹੜਾ ਹੈਗਾ ਕਿ ਗੁਰੂ ਕਾ ਬਾਗ, ਤੇ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਹਾਂ। ਹੁਣ ਆਪਾਂ ਇੱਥੇ ਇੱਕ ਬੂਟਾ ਬਾਏ ਕੀਤਾ ਵਾ। ਬਾਬਾ ਜੀ, ਕਿਉਂ ਬੂਟਾ ਲਾਇਆ ਜਾਂਦਾ?
ये गुरु का बाग है।
ਹਾਂਜੀ ਹਾਂਜੀ।
ये जो बाग है ना, पहले मुसलमान का बाग थी।
ਹਾਂਜੀ ਹਾਂਜੀ।
नवाब का, रहीम बख्श करीम बख्श, ये बाग ਵਿੱਚ ਫਲ ਫੂਲ ਬਹੁਤ ਲੱਗੀ ਸੀ।
ਹਾਂਜੀ।
ਇੱਥੇ ਸਾਧੂ ਆਇਆ ਕਿ ਬਾਬਾ ਜੀ, ਭੂਖ ਲੱਗੀ, ਕੁਝ ਫਲ ਦੋ। माली कहा, मैं तो नौकर है राजा का, बिना राजा के हुक्म से फल नहीं देने। फल नहीं देने कारण है ना, साधु ने शराप ਦਿੱਤਾ तो सारा बाग सूख गई थी। ਮਾਲੀ ਕਿਨੇ ਵੀ ਖਾਦ ਪਾਣੀ ਪਾਏ, ਬਾਕੀ ਬਾਗ ਹਰਾ ਨਹੀਂ ਹੋਇਆ। जब महाराजा शान से गुरु तेग बहादुर साहब जी ਨਿਸ਼ਾਨ ਸਾਹਿਬ ਇਮਲੀ ਕਾ ਬੂਟਾ ਸੀ ਥੱਲਾ, ਉੱਥੇ ਆਕੇ ਮਹਾਰਾਜ ਬੈਠੇ ਸਨ। उसी समय सारा बाग हरा भरा हो गया।
ਹਾਂਜੀ।
नवाब के पता चला कि तेरे बाग में कोई साधु महात्मा। नवाब आके देखा, सारा बाग हरा भरा हो गया। महाराज ने से विनती किया, महाराज, मेरा तो बाग जो है ਸੁੱਕਾ ਸੀ, ਤੁਸੀਂ ਬੈਠੇ ਹੋ ਬਾਗ ਵਿੱਚ, ਬਾਗ ਹਰਾ ਹੋ ਗਿਆ। ਅਸਲ ਮੇਰੀ ਬਾਗ ਦਾ, ਇਹ ਗੁਰੂ ਕਾ ਬਾਗ ਦਾ।
ਹਾਂਜੀ।
उसी घड़ी नवाब अपना चार चुफेरी दीवार करा के सारा बाग दान करे। ਇਹ ਦਿੱਤਾ ਗੁਰਦੁਆਰਾ ਗੁਰੂ ਕਾ ਬਾਗ। महाराज से विनती किया नवाब ने, महाराज हाथ जोड़ के, महाराज, मेरा जो बेगम है बीमार रहती है।
ਹਾਂਜੀ।
जाओ नवाब, अपना बेगम के लेके आओ, ये खूह के जल से स्नान कराओ। जब खूह से जल से स्नान कराए, उसी समय सारा शरीर चंगा हो गया।
ਹਾਂਜੀ।
महाराज से विनती करता, महाराज, मेरे घर कोई औलाद नहीं, संतान नहीं। 12 सतवे खूह के जल से स्नान करेगो, ਬੂਟਾ ਲਾਊਂਗਾ तो तेरे घर ਬੂਟਾ ਲਾਊਂਗਾ। ये महाराज का बख्शिश है। ਪਰਲੀ ਪਾਸੇ ਜੋ ਦਾਤਨ का, महाराज ने दातन करके अपना सर में लोहे कड़ा ਪਾ ਦਿੱਤਾ।
ਹਾਂਜੀ।
महाराज वचन ਕੀਤਾ कि जब काबुल से, पेशावर से, दूर से संगत आओगा, ये दातन ਵਿੱਚ ਟਾਹਣੀ ਟੁੱਟ ਕੇ ਕਰਾ ਨਿਕਲੇਗਾ।
ਹਾਂਜੀ।
जब ये करा, जब 1947 आई, हिंदुस्तान पाकिस्तान के बंटवारे हुए, उस समय दातन ਵਿੱਚ ਟਾਹਣੀ ਟੁੱਟ ਕੇ ਕਰਾ ਨਿਕਲੇ। तो सामने गोलक ਵਿੱਚ ਪਾਏ हुए।
ਹਾਂਜੀ।
इमली का बूटा भी जो महाराज बैठे सन निशान साहब जी, वो भी बूटे अंदर तक ਟਾਹਣੀ रखी थी।
ਹਾਂਜੀ, ਹਾਂਜੀ। ਠੀਕ ਹੈ।
ऐसे ਹਰ ਮਹੀਨੇ ਸੱਤਵੀਂ का जोड़।
ਓਕੇ।
सबसे बड़ा मेला उनका बैसाख सुदी को।
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੋ ਹੁਣ ਅਸੀਂ ਵੀ ਇੱਕ ਬੂਟਾ ਲੈ ਲਿਆ ਅੰਦਰ ਅਰਦਾਸ ਕਰਵਾ ਕੇ, ਤੇ ਕਹਿੰਦੇ ਬੂਟਾ ਲਾਉਣਾ। ਤੇ ਅਸੀਂ ਵੀ ਇੱਕ ਬੂਟਾ ਲੈ ਲਿਆ ਸੀਗਾ ਬਾਹਰੋਂ, ਤੇ ਆਪਾਂ ਅਰਦਾਸ ਅੰਦਰ ਕਰਵਾ ਕੇ ਇਹਨੂੰ ਲਗਾਵਾਂਗੇ ਅੰਦਰ ਬਾਗ ਦੇ ਵਿੱਚ। ਇੱਧਰਲੇ ਪਾਸੇ ਬਾਗ ਹੈਗਾ, ਤੇ ਉਹ ਵੀ ਤੁਹਾਨੂੰ ਬਾਅਦ ਵਿੱਚ ਵਿਖਾਉਂਦੇ ਆ। ਇਹ ਹੈਗਾ ਜੀ ਇੱਥੋਂ ਦਾ ਸਰੋਵਰ।
ਬਣਾਈ ਵੀ ਜਾਂਦੇ ਆ, ਆਪੇ ਰਹਿਣ ਦੇ।
ਇਹ ਵੀ ਬਣਾਓ ਥੋੜੀ ਬਲੈਕ ਜਿਹੀ। ਬਾਬਾ ਜੀ ਜਿਹਦੀ ਗੱਲ ਕਰ ਰਹੇ ਸੀ, ਉਹ ਖੂਹ ਆਹ ਆ। ਇੱਥੇ ਇਸ਼ਨਾਨ ਕਰਨ ਨਾਲ ਦੁੱਖ ਕੱਟਦੇ। ਜੇ ਕਿਸੇ ਨੂੰ ਸਰੀਰਕ ਰੋਗ ਹੈਗਾ ਤੇ ਤੁਸੀਂ ਇੱਥੇ ਇਸ਼ਨਾਨ ਕਰ ਸਕਦੇ ਹੋ।
ਅਰਦਾਸ
ਹੁਣ ਦੀ ਨਵੀਂ ਹੈ ਜੀ ਅਰਦਾਸ।
ਸੁਖਮਨਪ੍ਰੀਤ ਸਿੰਘ। ਹਲੋ, ਉੱਥੇ ਮਾਲ ਤੇ ਲਾ।
ਇੱਥੇ ਖੜੇ ਹੋ ਜਾਓ, ਅਰਦਾਸ ਕਰਨੀ ਹੈ ਮੈਂ। ਮਿੱਟੀ ਪਾ ਕੇ ਸਾਰਾ ਦਬਾ ਦਿਓ। ਚਲੋ ਅੱਗੇ। ਮਿੱਟੀ ਪਾ ਦਿਓ ਸਰ, ਇਹ ਅੱਗੇ ਵਾਲਾ ਵੀ ਪਾ ਦਿਓ। ਬੁੱਕ ਨਾਲ ਪੰਜ ਵਾਰ ਛਿੱਟਾ ਮਾਰ, ਥੋੜਾ ਥੋੜਾ।
ਮਿੱਟੀ ਅੱਗੇ ਵਾਲਾ ਪਾ।
ਜੀ, ਸੋ ਹੁਣ ਅਸੀਂ ਬੂਟਾ ਲਗਾ ਦਿੱਤਾ ਸੀ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਇੱਥੇ ਮੰਨਿਆ ਜਾਂਦਾ ਕਿ ਗੁਰੂ ਸਾਹਿਬ ਨੇ ਹਰਾ ਕਰ ਦਿੱਤਾ ਸੀ ਬਾਗ। ਖੂਹ ਦੇ ਵਿੱਚੋਂ ਮੈਂ ਆਹ ਪਾਣੀ ਦੀ ਕੈਨੀ ਭਰਵਾ ਲਈ ਆ ਤੇ ਆਪਾਂ ਘਰੇ ਲੈ ਕੇ ਜਾ ਸਕਦੇ ਆ। ਸੋ ਹੁਣ ਅਸੀਂ ਦਰਸ਼ਨ ਕਰ ਲਏ ਗੁਰੂ ਕੇ ਬਾਗ ਦੇ ਤੇ ਹੁਣ ਆਪਾਂ ਜਾ ਰਹੇ ਹਾਂ। ਬੱਸ ਵਾਲਾ ਉਡੀਕਦਾ ਪਿਆ, ਹੌਰਨ ਮਾਰੀ ਜਾਂਦਾ, ਮੈਂ ਹੀ ਰਹਿ ਗਿਆ ਪਿੱਛੇ ਤੇ ਮੈਂ ਜਾਣਾ ਹੁਣ। ਹੁਣ ਅਸੀਂ ਗੁਰਦੁਆਰਾ ਗੁਰੂ ਘਾਟ ਦੇ ਵਿੱਚ ਆ, ਜਿੱਥੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੇ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਹੈਗਾ ਤੇ ਆਹ ਇੱਥੇ ਦਾ ਇਤਿਹਾਸ ਆ।
ਇੱਥੋਂ ਜਲ ਡੋਲ੍ਹ ਕੇ ਇਸ਼ਨਾਨ ਕਰਾ ਕੇ ਜਾਂਦੇ ਸੀ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਚਿੱਲਾ ਕਰਕੇ
ਇੱਥੋਂ ਦੀ ਬਾਬਾ ਜੀ ਅੰਦਰ ਆਏ ਸੀ।
ਕੀ ਲਿਖਿਆ ਹੋਇਆ ਜੀ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਗੁਰ ਪ੍ਰਸਾਦ ਦਾ ਕੀ ਆ? ਹਾਂ, ਵੀ ਅੱਗੇ ਲਿਖਿਆ ਨਾ।
ਜੀ, ਸੋ ਹੁਣ ਜਾ ਰਹੇ ਹਾਂ ਜੀ ਅਸੀਂ ਅਗਲੇ ਗੁਰੂ ਘਰ ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਜੀ, ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਹਾਂਡੀ ਸਾਹਿਬ ਤੇ ਇਹ ਹੈਗਾ ਗੁਰਦੁਆਰਾ ਤੇ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਂਦੇ ਹਾਂ।
ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ ਬਸਤੀ ਘਾਟ ਵਿਖੇ ਪੈਂਦਾ ਹੈ। ਗੁਰਦੁਆਰਾ ਸਾਹਿਬ ਦਾ ਨਾਂ ਹਾਂਡੀ ਸਾਹਿਬ ਹੈ, ਜਗ੍ਹਾ ਦਾ ਨਾਂ ਦਾਨਾਪੁਰ ਹੈ। ਦਸਵੇਂ ਪਾਤਸ਼ਾਹ Patna sahib ਵਿਖੇ ਅਵਤਾਰ ਧਾਰਨ ਕਰਨ ਤੋਂ ਬਾਅਦ Patna sahib ਵਿਖੇ 7 ਸਾਲ ਦੀ ਅਵਸਥਾ ਤੇ ਰਹੇ। ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਅਗੰਮੀ ਖੇਡ ਤੋਂ ਪਹਿਲਾਂ ਅਨੰਦਪੁਰ ਸਾਹਿਬ ਆਉਣ ਦੀ ਆਗਿਆ ਮਿਲੀ। ਦਸਵੇਂ ਪਾਤਸ਼ਾਹ ਜਦ Patna sahib ਤੋਂ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀਆਂ ਕੀਤੀਆਂ ਤਾਂ ਰਾਜਾ ਫਤਿਹ ਚੰਦ ਮੈਨੀ ਤਖਤ Patna sahib ਦੇ ਨਾਲ ਗਲੀ ਦੇ ਵਿੱਚ ਬਾਲ ਲੀਲਾ ਸਾਹਿਬ ਗੁਰਦੁਆਰਾ ਹੈ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕਰ ਖੇਡਿਆ ਕਰਦੇ ਸਨ। ਉੱਥੇ ਦਾ ਰਾਜਾ ਫਤਿਹ ਚੰਦ ਮੈਨੀ ਤਿਨਾਂ ਦੇ ਘਰੋਂ ਬਿਸ਼ੰਬਰਾ ਦੇ ਤੇ Patna sahib ਦੇ ਨਾਲ ਹੀ ਗੰਗਾ ਵਾਲੇ ਪਾਸੇ ਨੂੰ ਉੱਥੇ ਕੰਗਨ ਘਾਟ ਗੁਰਦੁਆਰਾ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਆਪਣਾ ਸੋਨੇ ਦਾ ਕੜਾ ਗੰਗਾ ਦੇ ਵਿੱਚ ਸਿੱਟੇ ਸਨ।
ਉੱਥੇ ਇੱਕ ਸ਼ਿਵਦੱਤ ਪੰਡਤ ਹੋਇਆ, ਜਿਹਨਾਂ ਦਸਵੇਂ ਪਾਤਸ਼ਾਹ ਜੀ 7 ਸਾਲ ਦੀ ਅਵਸਥਾ ਦੇ ਵਿੱਚ ਸ਼ਿਵਦੱਤ ਪੰਡਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਸਨ, ਕਿਉਂਕਿ ਸ਼ਿਵਦੱਤ ਪੰਡਤ ਆਪ ਰਾਮ ਦਾ ਉਪਾਸਕ ਸੀ। ਜਦ ਪੰਜਾਬ ਨੂੰ ਜਾਣ ਲੱਗੇ ਤਾਂ ਰਾਜਾ ਫਤਿਹ ਚੰਦ ਮੈਨੀ, ਇਹਨਾਂ ਦੇ ਘਰੋਂ ਬਿਸ਼ੰਬਰਾ ਦੇਵੀ ਤੇ ਸ਼ਿਵਦੱਤ ਪੰਡਤ, ਉਹ ਲਾਗਲੇ ਪਿੰਡਾਂ ਦੇ ਸਾਰੇ।
ਵਿੱਚ ਖਿਚੜੀ ਦਾ ਲੰਗਰ ਮਿਲਦਾ ਵਾ ਤੇ ਅਸੀਂ ਛਕਦੇ ਪਏ ਆਂ ਖਿਚੜੀ ਦਾ ਲੰਗਰ। ਸੋ ਹੁਣ ਅਸੀਂ ਘਰ ਘੁੰਮ ਕੇ ਆਏ ਸੀਗੇ। ਰਹਿਰਾਸ ਤੋਂ ਬਾਅਦ ਆਪਾਂ ਉੱਠ ਕੇ ਆਏ ਆਂ ਜੀ ਬਾਹਰ, ਤੇ ਆਪਾਂ ਇੱਥੇ ਮਸ਼ਹੂਰ ਆ ਕੱਲੂ ਦੀ ਲੱਸੀ, ਉਹ ਪੀਣ ਆਏ ਆ। ਤੁਹਨੂੰ ਵੀ ਦੱਸਦੇ ਆ ਕਿਹੋ ਜਿਹੀ ਆ। ਗੁਰੂ ਘਰ ਦੇ ਲਾਗੇ ਉਹਨਾਂ ਦੀ ਦੁਕਾਨ ਆ ਤੇ ਆਪਾਂ ਵੀ ਪੁੱਛ ਪੁੱਛ ਕੇ ਜਾ ਰਹੇ ਆ। ਕਿਸੇ ਨੇ ਰਿਕਮੈਂਡ ਕੀਤੀ ਸੀ, ਉਹ ਮੈਨੂੰ ਲੱਗਦਾ ਉਹੀ ਆ। ਕਿੰਨਾ ਰਸ਼ ਪਿਆ ਹੋਇਆ ਸੱਚੀ, ਇਹ ਤਾਂ ਕਾਫੀ ਮਸ਼ਹੂਰ ਆ। ਦੇਖੋ ਤੁਸੀਂ ਰਸ਼ ਕਿੰਨਾ ਲੱਗਾ ਹੋਇਆ ਉੱਥੇ ਕੱਲੂ ਦੀ ਲੱਸੀ ਤੇ। ਹਾਂਜੀ, ਸੋ ਆਪਾਂ ਵੀ ਤੁਹਾਨੂੰ ਪੀ ਕੇ ਦੱਸਦੇ ਆ ਕਿਹੋ ਜਿਹੀ। ਪਹਿਲਾਂ ਲੱਗਦਾ ਵੇਟਿੰਗ 'ਚ ਰਹਿਣਾ ਪੈਣਾ। ਲੱਸੀ ਮੈਂ ਪੀਤੀ ਆ, ਬਹੁਤ ਜ਼ਿਆਦਾ ਟੇਸਟੀ ਆ ਸੱਚੀ, ਠੰਡੀ ਵੀ ਬਹੁਤ ਆ ਤੇ ਮਜ਼ੇਦਾਰ ਆ। ਤੰਜਾ ਮਿੱਠੀ ਲੱਸੀ ਪੀਂਦੀ ਨਹੀਂ, ਪਰ ਇਹਨੂੰ ਵੀ ਟੇਸਟੀ ਲੱਗੀ ਅੱਜ। ਸੋ ਇਹ ਹੈਗੀ ਰੇਹੜੀ ਗੁਰਦੁਆਰੇ ਦੇ ਇੱਧਰ, ਗੁਰਦੁਆਰਾ ਅਕਾਲ ਤਖਤ, ਉਹਦੇ ਰਾਈਟ ਹੈਂਡ ਸਾਈਡ ਤੇ ਆ ਕੇ ਤੁਸੀਂ ਪੀ ਸਕਦੇ ਆ ਕੱਲੂ ਦੀ ਲੱਸੀ। ਤੇ ਮੈਂ ਵੀ ਸੁਣਿਆ ਕਿ ਸਿਰਫ ਇਹ ਸ਼ਾਮੀ 7 ਵਜੇ ਇਹ ਦੁਕਾਨ ਲਾਉਂਦੇ ਆ ਬਸ ਕਹਿੰਦੇ, ਬਾਕੀ ਜੋ ਵੀ ਰਾਤ ਨੂੰ 9-10 ਵਜੇ ਤੱਕ, ਉਸ ਤੋਂ ਪਹਿਲਾਂ ਨਹੀਂ ਲਾਉਂਦੇ। ਤੇ ਕਾਫੀ ਜ਼ਿਆਦਾ ਰਸ਼ ਤੁਸੀਂ ਵੇਖ ਸਕਦੇ ਆ। ਲੀਲਾ ਗੁਰਦੁਆਰੇ ਦੇ ਸਰਾਂ ਦੇ ਬਾਹਰ ਅੱਜ ਸੰਡੇ ਕਰਕੇ ਚਾਰ ਸਾਹਿਬਜ਼ਾਦੇ ਮੂਵੀ ਵਿਖਾਈ ਜਾ ਰਹੀ ਹੈ। ਤੁਸੀਂ ਵੇਖੋ ਕਿਵੇਂ ਸੰਗਤ ਅੱਜ ਸਾਰੀ ਬੈਠ ਕੇ ਪਿਆਰ ਨਾਲ ਮੂਵੀ ਦੇਖ ਰਹੀ ਤੇ ਸਕਰੀਨ ਲੱਗੀ ਹੋਈ ਹੈ ਵੱਡੀ। ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਇੱਥੇ। ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਇਮਾਰਤ ਬਣਾਈ ਹੋਈ ਆ ਸੰਗਤ ਦੇ ਰਹਿਣ ਵਾਸਤੇ। ਹਾਂਜੀ, ਸੋ ਹੁਣ ਅਸੀਂ ਹੈਗੇ ਜੀ ਬਾਹਰ, ਖਾਲਾ ਖਾਲਾ ਕੋਈ ਨਹੀਂ, ਲੰਗਰ ਛਕਦੇ ਪਏ ਆ ਤੇ ਹੁਣ ਆਪਾਂ ਜਾਵਾਂਗੇ ਰੂਮ ਦੇ ਵਿੱਚ। ਅਸੀਂ ਤੁਹਾਨੂੰ ਅੱਜ ਦਰਸ਼ਨ ਕਰਾਏ ਇੱਥੇ ਲੋਕਲ ਗੁਰਦੁਆਰਾ ਸਾਹਿਬ ਦੇ, ਤੇ ਹੁਣ ਅਸੀਂ ਕਰਦੇ ਹਾਂ ਜੀ ਇੱਥੇ ਬਲੌਗ the and. ਸੋ ਅਸੀਂ ਹੁਣ ਜਾ ਰਹੇ ਹਾਂ ਜੀ ਸੌਣ। ਇਸ ਟਾਈਮ 9:30 ਤੋਂ ਜ਼ਿਆਦਾ ਟਾਈਮ ਹੋ ਚੁੱਕਿਆ। ਅਸੀਂ ਹੁਣੇ ਲੰਗਰ ਛਕਿਆ, ਇੱਥੇ ਲੰਗਰ ਹਾਲ ਸਾਹਮਣੇ ਹੈਗਾ ਜੀ ਬਾਲ ਲੀਲਾ ਗੁਰੂ ਘਰ ਦੇ।
ਸੋ ਅਸੀਂ ਬਹੁਤ ਜ਼ਿਆਦਾ ਇੱਥੇ ਆ ਕੇ ਬਹੁਤ ਇੰਜੋਏ ਵੀ ਕਰ ਰਹੇ ਹਾਂ, ਕਿਉਂਕਿ
हाँ, बहुत वेदर भी बहुत अच्छा है।
ਹਾਂਜੀ, ਵੈਦਰ ਵੀ ਅੱਛਾ।
ਸਾਥ ਦਿੱਤਾ ਸਾਨੂੰ।
ਹਾਂਜੀ, ਤੇ ਦੂਜੀ ਗੱਲ ਇਹ ਆ, ਸਾਨੂੰ ਨਾ ਇੱਥੇ ਬਹੁਤ ਜ਼ਿਆਦਾ ਸਾਡੇ YouTube family ਦੇ ਮੈਂਬਰ ਵੀ ਮਿਲ ਰਹੇ ਨੇ। ਕੋਈ ਯੂਪੀ ਤੋਂ ਆ ਤੇ ਕੋਈ ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਆ। ਅਸੀਂ ਬਹੁਤ ਸੱਚੀ ਖੁਸ਼ ਹੋਏ ਕਿ ਚਲੋ ਸਾਨੂੰ ਨਾ ਇੰਨੀ ਦੁਨੀਆ ਸਾਨੂੰ ਜਾਣਨ ਲੱਗ ਪਈ ਆ। ਸੋ ਤੁਹਾਡੇ ਸਾਰਿਆਂ ਕਰਕੇ ਆ, ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਸੋ ਹੁਣ ਅਸੀਂ ਕਰਦੇ ਹਾਂ ਜਿੱਥੇ ਬਲੌਗ the and.
Blog के एंड करने से पहले मैं ये बोलना चाहती हूँ, हमने बोला था हम फैमिली के साथ आए, पर हमारे <laughs> मम्मी डैडी अपने मतलब आसपास ही अपने उधर घूम रहे हैं, हम अपने आप घूम रहे हैं, मिलते भी हैं, साथ में होते हैं।
ਐਕਚੁਅਲ 'ਚ ਉਹ ਜ਼ਿਆਦਾ ਕਰਕੇ ਉਹ ਗੁਰੂ ਸਾਹਿਬ ਦੇ ਉੱਧਰ ਅਕਾਲ ਤਖਤ ਸਾਹਿਬ ਹੀ ਜ਼ਿਆਦਾ ਰਹਿੰਦੇ ਪਏ ਨੇ, ਉਹ ਮਤਲਬ ਬਹੁਤ ਜ਼ਿਆਦਾ ਟਾਈਮ ਉੱਥੇ ਦਿੰਦੇ ਪਏ ਨੇ ਆਪਣਾ। ਸੋ ਅੱਜ ਸਾਰੇ ਅਸੀਂ ਸੰਗਤ ਦਰਸ਼ਨ ਵੀ ਕੀਤੇ। I hope ਤੁਹਾਨੂੰ ਵੀ ਇਹ ਸਾਡਾ ਬਲੌਗ ਪਸੰਦ ਆਇਆ ਹੋਊਗਾ, ਕਿਉਂਕਿ ਅਸੀਂ ਤੁਹਾਨੂੰ ਵੀ ਨਾਲ ਨਾਲ ਆਪਣੇ ਦਰਸ਼ਨ ਕਰਵਾਏ ਆ ਸਾਰੇ ਗੁਰਦੁਆਰਿਆਂ ਦੇ Patna sahib ਦੇ। ਸੋ ਹੁਣ ਅਸੀਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਤੇ ਉਦੋਂ ਤੱਕ ਲਈ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।